ਅੰਤਿਮ ਅਰਦਾਸ ਅੱਜ ਲਈ ਹੈ, ਵੈਸੇ ਹਮੇਸ਼ਾ ਸਾਨੂੰ ਅਰਦਾਸ ਕਰਦੇ ਰਹਿਣਾ ਚਾਹੀਦਾ। ਇਸ ਤੋਂ ਵੱਡਾ ਕੋਈ ਦੁੱਖ ਨਹੀਂ। ਏਜਡ ਬੰਦਾ ਵੀ ਹੋ ਕੇ, ਵੱਡੀ ਉਮਰ ਦਾ ਵੀ ਮਰੇ, ਸੁਰਗਵਾਸ ਹੋਵੇ ਤੇ ਘਰ ਖਾਲੀ ਹੋ ਜਾਂਦੇ ਆ। ਮੇਰੇ ਵਾਲਦ ਸਾਹਿਬ ਪੂਰੇ ਹੋਏ, ਪਿਤਾ ਜੀ, ਤੇ ਲੋਕੀ ਕਹਿਣ ਇਹ ਉਮਰ ਕਿੰਨੀ ਸੀ? ਉਹ ਮੈਂ ਕਿਹਾ ਉਮਰ ਦਾ ਕਿਉਂ ਪੁੱਛਦੇ, ਇਹ ਪੁੱਛੋ ਜ਼ਰੂਰਤ ਕਿੰਨੀ ਸੀ ਜਿਹਦਾ ਜਵਾਨ ਪੁੱਤ ਮਰ ਜਾਏ ਔਰ ਇੱਕੋ ਇੱਕ ਪੁੱਤ। ਸਰਦਾਰ ਮਹਿੰਦਰ ਸਿੰਘ ਕੇਪੀ ਇੰਨੇ ਹੰਬਲ, ਇੰਨੇ ਮਿਟੀ ਹੋਈ ਸ਼ਖਸੀਅਤ ਆ ਜਿਹੜੀ ਸਿਆਸਤ ਵਿੱਚ ਬਹੁਤ ਘੱਟ ਲੋਕ ਹੁੰਦੇ ਆ। ਅਸੀਂ ਦੋਨਾਂ ਨੇ ਇਲੈਕਸ਼ਨ ਲੜਿਆ ਇੱਕ ਦੂਜੇ ਦੇ ਅਪੋਜ਼ਿਟ, ਪਰ ਅਸੀਂ ਇੱਕ ਲਫ਼ਜ਼ ਵੀ ਇੱਕ ਦੂਜੇ ਦੇ ਖਿਲਾਫ ਕਦੀ ਨਹੀਂ ਸੀ ਬੋਲਿਆ ਇਲੈਕਸ਼ਨ ਦੌਰਾਨ। ਹਾਲਾਂਕਿ ਪੋਲਿਟਿਕਸ ਵਿੱਚ ਕੋਈ ਕਿਸੇ ਦਾ ਸਕਾ ਨਹੀਂ, ਨਾ ਉਹਨਾਂ ਨੇ ਕਦੀ ਗਰੇਜ਼ ਛੱਡੀ ਨਾ ਮੈਨੂੰ। ਸਾਡੇ ਸਤਿਗੁਰਾਂ ਦਾ ਵੀ ਇਹ ਹੁਕਮ ਸੀ ਕਿ ਭੈੜਾ ਨਹੀਂ ਬੋਲਣਾ ਇੱਕ ਦੂਜੇ ਬਾਰੇ, ਹਮੇਸ਼ਾ ਉਹਨਾਂ ਦੇ ਚਰਨ ਸਪਰਸ਼ ਕੀਤੇ। ਐਡੇ ਚੰਗੇ ਬੰਦਿਆਂ ਤੇ ਜਦੋਂ ਇੰਨਾ ਤਕਲੀਫ ਆਉਂਦੀ ਹੈ ਤੇ ਬਹੁਤ ਹੀ ਜ਼ਿਆਦਾ ਸਦਮਾ ਹੁੰਦਾ। ਪਰ ਸਾਡੇ ਦੇਸ਼ ਦੀ ਇਹ ਖੂਬਸੂਰਤੀ ਹੈ ਕਿ ਸੁੱਖ 'ਚ ਤੇ ਕਿਤੇ ਗਲਤੀ ਹੋ ਜਾਏ, ਨਾ ਗੈਰ ਹਾਜ਼ਰ ਹੋ ਜਾਣ, ਲੇਕਿਨ ਇਹੋ ਜਿਹੇ ਮੌਕੇ ਜਦੋਂ ਇਕੱਠੇ ਹੋ ਕੇ ਹੌਸਲਾ ਦਿੰਦੇ ਤੇ ਥੋੜ੍ਹਾ ਜਿਹਾ ਦੁੱਖ ਘਟਦਾ, ਅਦਰਵਾਈਜ਼ ਇਹ ਦੁੱਖ ਘਟਣ ਵਾਲਾ ਨਹੀਂ। ਜ਼ਿੰਦਾ ਲਾਸ਼ਾਂ ਬਣ ਜਾਈਦੀਆਂ। ਇੱਕ ਬਾਪ ਲਈ ਬੱਚੇ ਦੀ ਅਰਥੀ ਨੂੰ ਮੋਢਾ ਦੇਣਾ, ਇਸ ਤੋਂ ਵੱਡਾ ਕੋਈ ਇਮਤਿਹਾਨ ਨਹੀਂ।